Social media ਤੇ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ।
ਲਰਨਿੰਗ ਲਾਇਸੈਂਸ ਦਿਖਾਤਾ ਆਪਣਾ, ਉਸ ਤੋਂ ਬਾਵਜੂਦ ਵੀ ਮੇਰੇ ਨਾਲ ਜਾਣੀ ਵੀ ਇਹਨਾਂ ਨੇ ਮਿਸਬਿਹੇਵ ਕੀਤੀ ਆ।
ਪੱਤਰਕਾਰ ਨੇ ਆਪਣੀ ਡਿਊਟੀ ਕਰਨੀ ਆ ਤੇ ਉਹਨੂੰ ਡਿਊਟੀ ਕਰਨ ਤੋਂ ਨਾ ਰੋਕਿਆ ਜਾਵੇ।
ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਪੁਲਿਸ ਮੁਲਾਜ਼ਮ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਪੱਤਰਕਾਰ ਦੇ ਹੱਥੀਂ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਮਾਮਲੇ ਦੀ ਕੀ ਹੈ ਪੂਰੀ ਸੱਚਾਈ, ਉਹ ਸਾਂਝੀ ਕਰਨ ਲਈ ਸਾਡੇ ਨਾਲ ਉਹੀ ਪੱਤਰਕਾਰ ਮੌਜੂਦ ਨੇ। ਤਾਂ ਉਹਨਾਂ ਨਾਲ ਜਾਣਦੇ ਹਾਂ ਆਖਿਰ ਕੀ ਗੱਲ ਹੋਈ ਸੀ ਜਿਹੜਾ ਪੁਲਿਸ ਮੁਲਾਜ਼ਮ ਹੱਥੀਂ ਪੈਣ ਤੱਕ ਆ ਗਿਆ। ਭਾਈ, ਸਭ ਤੋਂ ਪਹਿਲੇ ਆਪਣਾ ਨਾਮ ਦੱਸਿਓ ਤੇ ਕੀ ਗੱਲ ਹੋਈ ਹੈ ਪੂਰੀ ਦੱਸੋ।
ਮੇਰਾ ਨਾਮ ਨਿਤੇਸ਼ ਹੈ ਜੀ, ਅੰਮ੍ਰਿਤਸਰ 'ਚ ਮੈਂ ਕਰਦਾ ਗਾ ਕੰਮ ਅਤੇ ਸਾਨੂੰ ਇੱਕ ਫੋਨ ਵੱਜਦਾ ਗਾ ਰਾਤ ਨੂੰ, ਤਾਂ ਉਹ ਐਕਟੀਵਾ ਵਾਲਾ ਸੀ, ਉਸਨੂੰ ਪੁਲਿਸ ਵਾਲਿਆਂ ਨੇ ਰੋਕਿਆ ਸੀ। ਉਹਨੇ ਸਾਨੂੰ ਫੋਨ ਕਰਕੇ ਕਿਹਾ ਵੀ ਮੈਂ ਇੱਥੇ ਆਹ ਚੌਂਕ 'ਚ ਖਲੋਤਾ ਗਾ, ਇੱਥੇ ਪੁਲਿਸ ਵਾਲਿਆਂ ਨੇ ਮੈਨੂੰ ਰੋਕਿਆ, ਮੈਂ ਸਾਰੇ ਆਪਣੇ ਕਾਗਜ਼ ਦਿਖਾਤੇ ਆ, ਲਰਨਿੰਗ ਲਾਇਸੈਂਸ ਦਿਖਾਤਾ ਆਪਣਾ, ਉਸ ਤੋਂ ਬਾਵਜੂਦ ਵੀ ਮੇਰੇ ਨਾਲ ਜਾਣੀ ਵੀ ਇਹਨਾਂ ਨੇ ਮਿਸਬਿਹੇਵ ਕੀਤੀ ਆ। ਤਾਂ ਪੁਲਿਸ ਵਾਲਿਆਂ ਨੇ, ਜਿਹੜੇ ਅੱਧੇ ਪੁਲਿਸ ਵਾਲੇ ਸੀ ਉੱਥੇ, ਜਿਹੜੇ ਸੌਫੀ ਸੀ, ਉਹਨਾਂ ਨੇ ਉਹਨੂੰ ਛੱਡ ਵੀ ਦਿੱਤਾ ਸੀ। ਉਹਦੇ ਕਹਿਣ 'ਤੇ ਉਹਨੇ ਸਾਨੂੰ ਦੱਸਿਆ ਵੀ ਛੱਡਤਾ ਸੀ ਮੈਨੂੰ, ਪਰ ਜਿਹੜਾ ਬੰਦਾ ਉੱਥੇ ਬੈਠਾ ਡਰਿੰਕ ਕਰ ਰਿਹਾ ਸੀ, ਇੱਕ ASI ਜਿਹਦਾ ਨਾਮ ਸੁਖਰਾਜ, ਉਹ ਬੰਦਾ ਉੱਥੇ ਡਰਿੰਕ ਕਰ ਰਿਹਾ ਸੀ, ਤਾਂ ਉਹ ਪਿੱਛੋਂ ਦੀ ਆਇਆ ਗਾ, ਉਹ ਕਹਿੰਦਾ ਇਹਨੂੰ ਛੱਡਣਾ ਨਹੀਂ, ਇਹਦੀ ਗੱਡੀ ਬੌਂਡ ਕਰੋ। ਤਾਂ ਉਹ ਉਹਦੇ ਨਾਲ ਬਸ ਉਹ ਕਹਿੰਦਾ ਵੀ ਮੇਰੀ ਗੱਡੀ ਬੌਂਡ ਕਿਉਂ ਕਰਨੀ ਹੈ ਜਦੋਂ ਮੈਂ ਸਾਰੇ ਆਪਣੇ ਕਾਗਜ਼ ਪੱਤਰ ਪੂਰੇ ਦਿਖਾਏ ਆ। ਤਾਂ ਉਸ ਤੋਂ ਬਾਅਦ ਉਹ ਨਸ਼ੇੜੀ ਪੁਲਿਸ ਵਾਲੇ ਨੇ ਉਹਦੇ ਚਪੇੜਾਂ ਚਪੂੜਾਂ ਮਾਰੀਆਂ। ਉਸ ਤੋਂ ਬਾਅਦ ਉਹਨੇ ਸਾਨੂੰ ਕਾਲ ਕੀਤੀ ਹੈ ਅਤੇ ਅਸੀਂ ਉੱਥੇ ਮੌਕੇ 'ਤੇ ਪਹੁੰਚ ਗਏ। ਅਸੀਂ ਉਹ ਮੁੰਡੇ ਨੂੰ ਸਾਰੀ ਗੱਲਬਾਤ ਪੁੱਛੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜਿਹੜੇ ਖਲੋਤੇ ਸੀ ਉੱਥੇ ਡਿਊਟੀ 'ਤੇ ਤਿੰਨ ਚਾਰ ਜਣੇ, ਅਸੀਂ ਉਹਨਾਂ ਨੂੰ ਪੁੱਛਣ ਲੱਗੇ। ਓਨੇ ਚਿਰ ਨੂੰ ਉੱਥੇ ਰਾਊਂਡ 'ਤੇ ਜਿਹੜੇ ਹੈਗੇ ਸੀ ਸਬ ਇੰਸਪੈਕਟਰ, ਉਹ ਵੀ ਆ ਗਏ। ਉਹ ਆ ਗਏ ਆ, ਉਹਨਾਂ ਨੇ ਸਾਰੀ ਗੱਲਬਾਤ ਸੁਣ ਕੇ ਤਾਂ ਉਹ ਜਿਹੜਾ ਨਸ਼ੇੜੀ ਪੁਲਿਸ ਵਾਲਾ ਸੀ ਉਹਦੇ ਕੋਲ ਮਾਫੀ ਵੀ ਮੰਗਵਾਈ ਆ। ਉਹਨੇ ਸੌਰੀ ਫੀਲ ਕੀਤੀ ਆ ਉੱਥੇ, ਮਾਫੀ ਮੰਗ ਕੇ ਉਸ ਤੋਂ ਬਾਅਦ ਉਹ ਜਿਹੜੇ ਅਫਸਰ ਸੀ ਉਹ ਚਲੇ ਗਏ ਉੱਥੋਂ। ਉਸ ਤੋਂ ਬਾਅਦ ਮੈਂ ਆਪਣੀ ਡਿਊਟੀ 'ਤੇ ਗਿਆ ਸੀ, ਮੈਂ ਆਪਣੀ ਡਿਊਟੀ ਕਰਨੀ ਸੀ। ਮੈਂ ਉੱਥੇ ਸ਼ਾਰਟ ਜਿਹੜੇ ਸੀ ਬਣਦੇ ਵੀ ਉਹ ਬੋਤਲਾਂ ਬੂਤਲਾਂ ਜਿਹੜੀਆਂ ਉਹ ਮੈਂ ਸ਼ਾਰਟ ਉੱਥੇ ਕਰਨ ਲੱਗ ਗਿਆ। ਜਦੋਂ ਮੈਂ ਸ਼ਾਰਟ ਕਰਦੇ ਕਰਦੇ ਪੁਲਿਸ ਵਾਲੇ ਦੇ ਕੋਲ ਗਿਆ ਤਾਂ ਉਹਨੇ ਇੱਕੇ ਵਾਰੀ ਮੋਬਾਇਲ ਨੂੰ ਭੱਜ ਕੇ ਜਾਣੀ ਵੀ ਪਿਆ ਉਹ, ਅਤੇ ਮੈਂ ਮੋਬਾਇਲ ਆਪਣਾ ਬਚਾ ਲਿਆ। ਉਸ ਤੋਂ ਬਾਅਦ ਉਹ ਨਾਲ ਦੀ ਨਾਲ ਜਿਵੇਂ ਉਹ ਮੁੰਡੇ ਨੇ ਦੱਸਿਆ ਵੀ ਮੇਰੇ ਉਹਨੇ ਤਿੰਨ ਚਾਰ ਚਪੇੜਾਂ ਮਾਰੀਆਂ, ਸੇਮ ਉਵੇਂ ਹੀ ਉਹਨੇ ਤਿੰਨ ਚਾਰ ਚਪੇੜਾਂ ਮੇਰੇ ਮਾਰਤੀਆਂ। ਅਤੇ ਉਸ ਤੋਂ ਬਾਵਜੂਦ ਵੀ ਫਿਰ ਉਹ ਮਾਰਨ ਤੋਂ ਬਾਅਦ ਵੀ ਮੈਨੂੰ ਛੱਡ ਨਹੀਂ ਰਿਹਾ ਸੀ। ਅਤੇ ਜੇ ਦੇਖਿਆ ਜਾਵੇ ਤਾਂ ਜਿੰਨਾ ਕੁ ਨਸ਼ੇੜੀ ਸੀ, ਨਸ਼ਾ ਕੀਤਾ ਹੋਇਆ ਸੀ, ਜੇ ਕਿ ਉਹਦੇ ਕੋਲ ਕੋਈ ਅਸਲਾ ਉਸਲਾ ਜਾਂ ਕੋਈ ਹੁੰਦੀ ਜੇ ਪਿਸਤੌਲ ਪੁਸਤੌਲ, ਉਹ ਵੀ ਚਲਾ ਸਕਦਾ ਸੀ ਉਹ। ਤਾਂ ਉਹ ਉਸ ਤੋਂ ਬਾਅਦ ਜਿਹੜਾ ਦੂਜਾ ਪੱਤਰਕਾਰ ਮੇਰੇ ਨਾਲ ਹੋਰ ਗਿਆ ਸੀ, ਉਸਨੇ ਛਡਾਇਆ ਅਤੇ ਪੁਲਿਸ ਵਾਲੇ ਵੀ ਉੱਥੇ ਆ ਗਏ ਜਿਹੜੇ ਦੂਜੇ ਸੀ, ਅਤੇ ਉਹਨਾਂ ਨੇ ਵੀ ਆ ਕੇ।
ਕੀ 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 ਲੱਗਦਾ ਹੈ ਕਿ ਜਦੋਂ ਤੁਸੀਂ ਵੀਡੀਓ ਬਣਾਉਣਗੇ, ਉਹਦੇ ਨਸ਼ੇ ਦੀ ਹਾਲਤ ਦੇ ਵਿੱਚ ਲਾ ਕੇ ਜਿਹੜੀ ਚੀਜ਼ਾਂ ਪਈਆਂ ਸੀ, ਡਰਿੰਕ ਕੀਤੀਆਂ ਹੋਈਆਂ, ਉਸ ਤੋਂ ਕਲਪ ਕੇ ਕਿਤੇ ਤੇ ਨਹੀਂ ਹੱਥੀਂ ਪਿਆ ਤੁਹਾਡੇ?
ਨਹੀਂ, ਕੁਛ ਵੀ ਹੋ ਸਕਦਾ, ਉਹ ਨਸ਼ੇੜੀ ਸੀ, ਉਹਨੂੰ ਸੌਰੀ ਫੀਲ ਕਰਨੀ ਪਈ, ਵੱਡੇ ਅਫਸਰ ਦੀ ਨਿਗਾਹ 'ਚ ਵੀ ਆ ਗਿਆ, ਇਹ ਵੀ ਉਹਦੇ 'ਤੇ ਗੁੱਸਾ ਹੋ ਸਕਦਾ ਉਹਨੂੰ, ਤਾਂ ਉਹ ਤਾਂ ਮੇਰੇ ਗਲ ਪਿਆ।
ਉਸ ਤੋਂ ਬਾਅਦ ਮੇਨ ਚੀਜ਼ ਸੀ ਵੀ ਮੈਂ ਉਹਦੇ ਕੋਲ ਗਿਆ ਜਦੋਂ ਸ਼ਾਰਟ ਕਰਨ, ਉਦੋਂ ਉਹਨੇ ਮੋਬਾਈਲ ਖੋਇਆ ਜਦੋਂ, ਉਦੋਂ ਮੇਨ ਤਾਂ ਮੈਨੂੰ ਉਦੋਂ ਪਤਾ ਲੱਗਿਆ ਵੀ ਸੱਚੀ ਏ ਵੀ ਇਹ ਮੁੰਡੇ ਨੂੰ ਮਾਰਿਆ। ਉਹ ਪਹਿਲਾਂ ਅਸੀਂ ਮੁੰਡੇ ਦੀ ਗੱਲ 'ਤੇ ਯਕੀਨ ਨਹੀਂ ਕੀਤਾ। ਪਹਿਲਾਂ ਅਸੀਂ ਕਿਹਾ ਵੀ ਆਪਾਂ ਪੂਰੀ ਗੱਲਬਾਤ ਪੁੱਛਾਂਗੇ ਅਤੇ ਫਿਰ ਹੀ ਆਪਾਂ ਕੋਈ ਅੱਗੇ ਖਬਰ ਆਪਾਂ ਕਰਾਂਗੇ।
ਅੱਛਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਬਣਾਈ ਗਈ, ਉਹ ਕਿਹਦੇ ਵੱਲੋਂ ਫਿਰ ਬਣਾਈ ਗਈ ਸੀ? ਕਿਉਂਕਿ ਤੁਸੀਂ ਤੁਹਾਡੀ ਤੇ ਹੱਥੋਂ ਪਾਈ ਜੋ ਰਹੀ ਸੀ।
ਉਹ ਜਿਹੜਾ ਐਕਟਿਵਾ ਵਾਲਾ ਮੁੰਡਾ ਸੀ, ਜਿਹਦੇ ਪਹਿਲਾਂ ਕੁੱਟਮਾਰ ਜਿਹਦੇ ਨਾਲ ਹੋਈ ਹੋਈ ਸੀ, ਉਹ ਜਦੋਂ ਮੇਰੇ ਨਾਲ ਇੱਦਾਂ ਕਰਨ ਲੱਗ ਗਿਆ ਪੁਲਿਸ ਵਾਲਾ, ਫਿਰ ਉਹ ਮੁੰਡੇ ਨੇ ਹੀ ਬਣਾਈ ਸੀ ਅਤੇ ਪਹਿਲਾਂ ਉਹਨੇ ਆਪਣੀ ਵੀਡੀਓ ਵੀ ਬਣਾਈ ਸੀ। ਉਸ ਤੋਂ ਬਾਅਦ ਉਹਨੇ ਜਦੋਂ ਮੇਰੇ ਨਾਲ ਹੱਥੋਂ ਪਾਈ ਹੋਣ ਲੱਗ ਗਿਆ ਪੁਲਿਸ ਵਾਲਾ, ਤਾਂ ਉਹ ਮੁੰਡੇ ਨੇ ਵੀਡੀਓ ਬਣਾਈ ਹੈ।
ਕੀ ਲੱਗਦਾ, ਪੱਤਰਕਾਰ ਦਾ ਕੰਮ ਹੈ ਕਿ ਜਿਹੜੀ ਵੀ ਸੱਚਾਈ ਹੋਵੇ ਸਾਹਮਣੇ ਲਿਆਣੀ। ਹੁਣ ਜੇਕਰ ਪੁਲਿਸ ਵਾਲੇ ਆਪਣਾ ਇਸ ਤਰੀਕੇ ਨਾਲ ਕੰਮ ਕਰਨਗੇ, ਰਾਤ ਨੂੰ ਫਿਰ ਖਬਰਾਂ ਕੌਣ ਕਰੇਗਾ, ਕਿਸ ਤਰੀਕੇ ਨਾਲ? ਕਿਉਂਕਿ ਹੋਰ ਵੀ ਪੱਤਰਕਾਰ ਅੱਜ ਤੁਹਾਡੇ ਨਾਲ ਹੋਇਆ, ਕੱਲ੍ਹ ਹੋਰ ਕਿਸੇ ਨਾਲ ਵੀ ਹੋ ਸਕਦਾ। ਤਾਂ ਮੰਗ ਕੀ ਕਰਦੇ ਜੀ ਹੁਣ?
ਆਪਾਂ ਤਾਂ ਇਹੀ ਮੰਗ ਕਰਦੇ ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਜੀ। ਉਸ ਤੋਂ ਬਾਅਦ ਹੋਰ ਵੀ ਸਖਤ ਕਦਮ ਜਿਹੜੇ ਆ ਚੁੱਕਣੇ ਚਾਹੀਦੇ ਆ ਵੀ ਇੱਦਾਂ ਜਿਹੜਾ ਡਰਿੰਕ ਕਰਕੇ ਜਿਹੜੇ ਮੁਲਾਜ਼ਮ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਰਾਤ ਨੂੰ ਬਹਿੰਦੇ ਆ, ਤਾਂ ਉਹੀ ਜਿਹੜੇ ਮੁਲਾਜ਼ਮ ਆ ਉਹ ਆਮ ਲੋਕਾਂ ਨੂੰ ਕੁੱਟੀ ਜਾਂਦੇ ਆ। ਤਾਂ ਤੁਸੀਂ ਦੇਖੋ, ਜੇ ਆਪਾਂ ਪੱਤਰਕਾਰ ਆ, ਰਾਤ ਦਿਨ ਉਹਨਾਂ ਦੇ ਨਾਲ ਰਹਿੰਦੇ ਪੁਲਿਸ ਵਾਲਿਆਂ ਨਾਲ, ਜੇ ਆਪਾਂ ਉਹਨਾਂ ਦੇ ਨਾਲ ਕੁੱਟ ਕਟਾਈਆ ਕਰ ਸਕਦੇ ਆ ਤਾਂ ਆਮ ਬੰਦਾ ਫਿਰ ਐਕਟਿਵਾ ਵਾਲਾ ਤਾਂ ਸਹੀ ਸੀ, ਫਿਰ ਮੁੰਡਾ ਫਿਰ ਉਹਦੇ ਨਾਲ ਕੁੱਟ ਕਟਾਈ ਕੀਤੀ ਆ, ਤਾਂ ਹੋਰ ਵੀ ਕਿਸੇ ਨਾਲ ਕਰ ਸਕਦੇ ਆ। ਤਾਂ ਇਸੇ ਚੀਜ਼ ਦਾ ਜਿਹੜਾ ਵੱਡਾ ਜਿਹੜਾ ਸਵਾਲ ਆ, ਉਹ ਇਹ ਚੀਜ਼ ਦਾ ਹੈਗਾ ਵੀ ਸ਼ਰਾਬ ਪੀ ਕੇ ਜਦੋਂ ਆਪਾਂ ਪੁਲਿਸ ਵਾਲੇ ਹੀ ਜਦੋਂ ਸ਼ਰਾਬ ਪੀ ਕੇ ਕਿਸੇ ਬੰਦੇ ਨੂੰ ਕਹਿੰਦੇ ਆ ਵੀ ਇਹ ਸ਼ਰਾਬੀ ਆ, ਇਹਨੇ ਆ ਵਾਰਦਾਤ ਕੀਤੀ ਹੋਊਗੀ, ਇਹ ਨਸ਼ੇੜੀ ਆ, ਤਾਂ ਪੁਲਿਸ ਵਾਲੇ 'ਤੇ ਵੀ ਇਹ ਗੱਲ ਲਾਗੂ ਹੁੰਦੀ ਆ ਵੀ ਉਹ ਸ਼ਰਾਬ ਪੀ ਕੇ ਡਿਊਟੀ 'ਤੇ ਹੈਗਾ, ਫਿਰ ਉਹਨੇ ਵਰਦੀ ਪਾਈ ਹੋਈ ਆ, ਤਾਂ ਉਸ 'ਤੇ ਕਾਰਵਾਈ ਪੂਰੀ ਬਣਦੀ ਆ।
ਜੀ ਬਿਲਕੁਲ, ਇੱਥੇ ਵੱਡੀ ਗੱਲ ਇਹ ਹੈ ਕਿ ਜਿੱਥੇ ਪੁਲਿਸ ਅਧਿਕਾਰੀਆਂ ਨੂੰ ਤੈਨਾਤ ਕੀਤਾ ਗਿਆ ਹੁੰਦਾ ਹੈ ਆਮ ਲੋਕਾਂ ਦੀ ਸੁਰੱਖਿਆ ਲਈ, ਪਰ ਉਹ ਖੁਦ ਜਦੋਂ ਪੀ ਕੇ ਡਿਊਟੀ ਕਰਦੇ ਨੇ ਤੇ ਆਮ ਲੋਕਾਂ ਤੇ ਕੀ ਅਸਰ ਹੋਏਗਾ? ਕਿਉਂਕਿ ਆਮ ਲੋਕਾਂ ਦੀ ਤਾਂ ਵੈਸੇ ਨਹੀਂ ਜਿਹੜੀ ਸੁਣੀ ਜਾ ਰਹੀ, ਉੱਤੋਂ ਹੁਣ ਜੇਕਰ ਪੱਤਰਕਾਰਾਂ ਦੇ ਵੀ ਹੱਥੀਂ ਪੈਣਗੇ ਤਾਂ ਸੱਚਾਈ ਲਿਆਉਣ ਵਾਲਾ ਸਾਹਮਣੇ ਕੌਣ ਬਚੇਗਾ? ਤਾਂ ਸਾਡੇ ਨਾਲ ਕੈਮਰਾ ਯੂਨੀਅਨ ਦੇ ਪ੍ਰਧਾਨ ਵਿਸ਼ਾਲ ਸ਼ਰਮਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਜੇ ਕਿ ਇੱਕ ਪੱਤਰਕਾਰ ਦੇ ਨਾਲ ਇਹੋ ਜਿਹੀ ਘਟਨਾ ਵਾਪਰਨੀ? ਭਾਜੀ, ਸਭ ਤੋਂ ਪਹਿਲਾਂ ਦੱਸੋ ਕਿਸ ਤਰੀਕੇ ਨਾਲ ਇਸ ਘਟਨਾ ਨੂੰ ਵੇਖਦੇ ਜੇ?
ਬੜੀ ਮੰਦਭਾਗੀ ਘਟਨਾ ਆ, ਕਿਉਂਕਿ ਚੌਥਾ ਥੰਮ੍ਹ ਕਿਹਾ ਜਾਂਦਾ ਵਾ ਮੀਡੀਆ ਨੂੰ ਕਿ ਚੌਥਾ ਥੰਮ੍ਹ ਆ, ਪਰ ਚੌਥੇ ਥੰਮ੍ਹ ਦੇ ਨਾਲ ਜੇ ਇਸ ਤਰ੍ਹਾਂ ਹੋਏਗੀ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਬਹੁਤ ਗਲਤ ਗੱਲ ਆ। ਜੇ ਪੰਜਾਬ ਪੁਲਿਸ ਦੀ ਡਿਊਟੀ 24 ਘੰਟੇ ਆ ਅਤੇ ਪੱਤਰਕਾਰਾਂ ਦੀ ਡਿਊਟੀ ਵੀ 24 ਘੰਟੇ ਆ। ਜਦੋਂ ਪੱਤਰਕਾਰਾਂ ਨੂੰ ਕੋਲ ਆਏਗੀ ਤਾਂ ਉਹਨਾਂ ਨੇ ਕਵਰੇਜ ਵਾਸਤੇ 100% ਜਾਣਾ ਵਾ, ਕਿਉਂਕਿ ਉਹਨਾਂ ਦੀ ਡਿਊਟੀ ਬਣਦੀ ਆ। ਜੇ ਕਿਸੇ ਨੂੰ ਮੁਸੀਬਤ ਪਈ ਆ, ਜੇ ਪੱਤਰਕਾਰ ਨੂੰ ਕੋਲ ਆਈ ਆ, ਤਾਂ ਪੱਤਰਕਾਰ ਦਾ ਫਰਜ਼ ਆ ਕਿ ਅਸੀਂ ਉੱਥੇ ਜਾਈਏ ਅਤੇ ਉਸ ਦੀ ਜਾ ਕੇ ਸਮੱਸਿਆ ਸੁਣੀਏ, ਉਸ ਨੂੰ ਕੀ ਪ੍ਰੋਬਲਮ ਆ। ਜਦੋਂ ਮੇਰੇ ਸਾਥੀ ਉੱਥੇ ਪਹੁੰਚਦੇ ਨੇ, ਮੇਰੇ ਸਾਥੀਆਂ ਵੱਲੋਂ ਜੋ ਦੱਸਿਆ ਗਿਆ ਵਾ, ਇੱਕ ਵੀਡੀਓ ਬੜੀ ਇੱਕ ਪਲੱਸ ਪੁਆਇੰਟ ਹੈ ਕਿ ਇੱਕ ਨੌਜਵਾਨ ਵੱਲੋਂ ਜਿਹੜੀ ਵੀਡੀਓ ਵਾ ਉਹ ਬਣਾਈ ਗਈ ਆ। ਜੇ ਵੀਡੀਓ ਨਾ ਬਣਾਈ ਜਾਂਦੀ ਤਾਂ ਪੁਲਿਸ ਮੁਲਾਜ਼ਮ ਨੇ ਤਾਂ ਆਪਣੀ ਇਹ ਗਲਤੀ ਮੰਨਣੀ ਨਹੀਂ ਸੀ, ਸੋਫੀ ਹੋ ਜਾਂਦਾ ਤਾਂ ਮੰਨਣੀ ਨਹੀਂ ਸੀ, ਹੈ ਨਾ। ਚਲੋ ਮੈਂ ਉਹ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਵੀ ਕਰਦਾ ਵਾਂ ਕਿ ਜਿਨ੍ਹਾਂ ਵੱਲੋਂ ਐਕਸ਼ਨ ਲਿੱਤਾ ਗਿਆ, ਉਹਦਾ ਮੈਡੀਕਲ ਕਰਵਾਇਆ ਗਿਆ। ਹੁਣ ਪਤਾ ਨਹੀਂ ਅੱਗੇ ਲਈ ਕੀ ਕਾਰਵਾਈ ਕੀਤੀ ਆ ਕਿ ਨਹੀਂ ਕੀਤੀ, ਇਹ ਤਾਂ ਬਾਅਦ ਦਾ ਵਿਸ਼ੇ ਆ। ਪਰ ਬੜੀ ਮੰਦਭਾਗੀ ਘਟਨਾ ਵਾ ਕਿ ਇੱਕ ਪੱਤਰਕਾਰ ਆਪਣੀ ਡਿਊਟੀ ਕਰ ਰਿਹਾ, ਉਹਨੂੰ ਡਿਊਟੀ ਕਰਨ ਤੋਂ ਰੋਕਿਆ ਜਾ ਰਿਹਾ। ਮਤਲਬ ਇਹ ਨਹੀਂ ਆ ਕਿ ਜਦੋਂ ਤੁਸੀਂ ਵਾਹ ਵਾਹ ਲੁੱਟਣੀ ਆ ਤੇ ਉਦੋਂ ਪੱਤਰਕਾਰਾਂ ਨੂੰ ਸੱਦ ਲਓ, ਤੇ ਜਦੋਂ ਤੁਸੀਂ ਨੈਗੇਟਿਵ ਜੇ ਉਦੋਂ ਪੱਤਰਕਾਰਾਂ ਦੇ ਨਾਲ ਲੜਾਈ ਝਗੜਾ ਕਰ ਲਓ, ਉਹਨਾਂ ਦੇ ਕੱਪੜੇ ਪਾੜ ਦਿਓ, ਉਹਨਾਂ ਨੂੰ ਚਪੇੜਾਂ ਮਾਰ ਦਿਓ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਵੀ ਇਸ ਮਸਲੇ 'ਚ ਮਿਲਾਂਗੇ। ਜੇ ਇਸ ਬੰਦੇ ਉੱਤੇ ਕਾਰਵਾਈ ਨਾ ਕੀਤੀ ਗਈ ਤਾਂ ਪੁਲਿਸ ਕਮਿਸ਼ਨਰ ਦਾ ਦਫ਼ਤਰ ਇੱਥੋਂ ਕੋਈ ਜ਼ਿਆਦਾ ਦੂਰ ਨਹੀਂ ਆ, ਪੱਕਾ ਧਰਨਾ ਲਾਵਾਂਗੇ। ਭਾਵੇਂ ਉਹ ਰਿਪੋਰਟਰ ਆ, ਭਾਵੇਂ ਉਹ ਕੈਮਰਾਮੈਨ ਆ, ਸਾਰਿਆਂ ਨੂੰ ਨਾਲ ਲੈ ਕੇ ਜਾਵਾਂਗੇ, ਭਾਵੇਂ ਉਹ ਚੈਨਲ ਤੋਂ ਪੱਤਰਕਾਰ ਆ, ਚਾਹੇ ਉਹ ਪੇਪਰ ਤੋਂ ਪੱਤਰਕਾਰ ਆ, ਸਾਰਿਆਂ ਦੇ ਨਾਲ ਜਾ ਕੇ, ਕਿਉਂਕਿ ਜਦੋਂ ਮੁਸੀਬਤ ਪੈਂਦੀ ਆ ਤੇ ਸਾਰਿਆਂ ਨੂੰ ਪੈਂਦੀ ਆ। ਅੱਜ ਇਸ ਭਰਾ ਦੇ ਨਾਲ ਪਈ ਆ, ਕੱਲ੍ਹ ਕਿਸੇ ਨਾਲ ਵੀ ਪੈ ਸਕਦੀ, ਮੇਰੇ ਨਾਲ ਪੈ ਸਕਦੀ, ਅਖਬਾਰ ਵਾਲੇ ਪੱਤਰਕਾਰ ਨਾਲ ਪੈ ਸਕਦੀ, ਕਿਸੇ ਨਾਲ ਵੀ ਪੈ ਸਕਦੀ ਹੈ ਨਾ। ਇਹਦਾ ਜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਕੋਈ ਹੱਲ ਨਾ ਕੱਢਿਆ ਗਿਆ ਤੇ ਅਸੀਂ ਧਰਨੇ ਪ੍ਰਦਰਸ਼ਨ ਲਾਵਾਂਗੇ। ਇੱਕ ਵੱਡੀ ਗੱਲ ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅੰਮ੍ਰਿਤਸਰ ਦੇ ਪ੍ਰੈਸ ਕਲੱਬ ਦੇ ਪ੍ਰਧਾਨ ਨੇ ਮਿਸਟਰ ਰਾਜੇਸ਼ ਗਿੱਲ, ਉਹਨਾਂ ਦੇ ਨਾਲ ਅਸੀਂ ਸੰਪਰਕ ਕੀਤਾ ਹੈ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਇਸ ਦੀ ਜਾਣਕਾਰੀ ਵੀ ਦੇ ਦਿੱਤੀ ਹੈ। ਹੁਣ ਦੇਖਦੇ ਹਾਂ ਕਿ ਪੁਲਿਸ ਕਮਿਸ਼ਨਰ ਵੱਲੋਂ ਕੀ ਐਕਸ਼ਨ ਲਿੱਤਾ ਜਾਂਦਾ ਹੈ ਤੇ ਜਿੱਥੇ ਜਿਹੜਾ ਵੀ ਗਲਤ ਨਿਕਲਦਾ ਵਾ ਉਹ 'ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ, ਕਿਉਂਕਿ ਪੱਤਰਕਾਰ ਨੇ ਆਪਣੀ ਡਿਊਟੀ ਕਰਨੀ ਆ ਤੇ ਉਹਨੂੰ ਡਿਊਟੀ ਕਰਨ ਤੋਂ ਨਾ ਰੋਕਿਆ ਜਾਵੇ। ਆਏ ਟਾਈਮ ਇਸ ਤਰ੍ਹਾਂ ਦਾ ਹੁੰਦਾ ਕਿ ਇਹ ਮਤਲਬ ਨਹੀਂ ਆ ਕਿ ਤੁਸੀਂ ਖਾਧੀ ਪੀਤੀ ਆ, ਤੇ ਮੈਂ ਉਹ ਮੁਲਾਜ਼ਮਾਂ ਨੂੰ ਵੀ ਗਲਤ ਗਿਣਦਾ ਵਾਂ ਜਿਹੜੇ ਮੁਲਾਜ਼ਮ ਉਹਦੇ ਨਾਲ ਬੈਠੇ ਨੇ। ਜਦੋਂ ਤੁਹਾਨੂੰ ਪਤਾ ਲੱਗਦਾ ਕਿ ਮੀਡੀਆ ਉੱਥੇ ਪਹੁੰਚ ਗਈ ਹੈ, ਇਸ ਬੰਦੇ ਨੇ ਖਾਧੀ ਪੀਤੀ, ਉਹਨੂੰ ਗਾਂਹ ਪਿਛਾਂਹ ਕਰ ਦਿਓ, ਉਹਨੂੰ ਗਾਂਹ ਪਿਛਾਂਹ ਤੇ ਕਰੋ, ਤੁਸੀਂ ਉਹਨੂੰ ਸਾਹਮਣੇ ਬਹਾਇਆ ਵਾ, ਉਹਨੂੰ ਗਾਂਹ ਪਿਛਾਂਹ ਨਹੀਂ ਕੀਤਾ। ਮੈਂ ਕਹਿੰਦਾ ਕਿ ਡਿਊਟੀ ਦੇ ਉੱਤੇ ਸਭ ਤੋਂ ਵੱਡਾ ਜੁਰਮ ਹੈ ਕਿ ਪੰਜਾਬ ਪੁਲਿਸ ਅੰਮ੍ਰਿਤਸਰ ਦੀ ਰਾਖੀ ਕਰਦੀ ਪਈ ਹੈ, ਰਾਤ ਨੂੰ ਡਿਊਟੀਆਂ ਦਿੰਦੀ ਪਈ ਆ, ਡਿਊਟੀਆਂ ਦੇਣ ਦੇ ਬਾਵਜੂਦ ਇੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ, ਲਗਾਤਾਰ ਖੋਹਾਂ ਹੁੰਦੀਆਂ, ਕਤਲ ਹੁੰਦੇ ਨੇ। ਜੇ ਕਤਲ ਤੇ ਨੋਰਮਲ ਗੱਲ ਫਿਰ ਹੋਣੀ, ਜੇ ਇਸ ਤਰ੍ਹਾਂ ਦੇ ਪੁਲਿਸ ਮੁਲਾਜ਼ਮ ਸ਼ਰਾਬ ਪੀ ਕੇ ਡਿਊਟੀਆਂ ਦੇਣਗੇ ਤੇ ਕਤਲ ਤੇ ਹੋਣੇ ਹੀ ਆ।
ਕੀ ਲੱਗਦਾ ਹੈ ਕਿ ਜਦੋਂ ਰਾਤ ਨੂੰ ਹੁਣ ਪੁਲਿਸ ਕਰਮੀ ਸੁਰੱਖਿਆ ਲਈ ਬਹਿੰਦੇ ਨੇ, ਇਹਨਾਂ ਤੇ ਹੁਣ ਚੌਕਸੀ ਵਰਤਾਣੀ ਚਾਹੀਦੀ? ਕਿਉਂਕਿ ਹੁਣ ਤਾਂ ਮਾਮਲਾ ਇੱਕ ਰਾਤ ਦੀ ਵੀਡੀਓ ਨੇ ਵਾਇਰਲ ਕਰਤਾ ਕਿ ਉਹ ਪੀ ਕੇ ਬੈਠਾ ਹੈ, ਠੀਕ ਹੈ। ਕੀ ਲੱਗਦਾ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਜਿਹੜੇ ਨਾਕੇ ਨੇ ਜਾਂ ਜਿੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਉਹ ਸ਼ਾਇਦ ਹੋ ਸਕਦਾ, ਸਾਰਿਆਂ ਨੂੰ ਨਹੀਂ ਕਹਿ ਸਕਦੇ ਕਿ ਆਪਣੇ ਕੀ ਪਤਾ ਕੋਈ ਨਸ਼ਾ ਕਰਕੇ ਬੈਠਾ ਹੋਵੇ, ਕਿਉਂਕਿ ਹੁਣ ਤਾਂ ਇੱਕ ਵੀਡੀਓ ਨੇ ਖੋਲ੍ਹਤਾ ਰਾਜ਼ ਸਾਰਾ। ਲੱਗਦਾ ਹੋਰ ਥਾਵਾਂ ਹੋ ਸਕਦੀਆਂ ਨੇ?
ਦੇਖੋ ਜੀ, ਮੇਰੇ ਕੋਲ ਇੱਕ ਵੀਡੀਓ ਹੈਗੀ ਆ, ਥਾਣੇ ਦੀ ਵੀਡੀਓ ਆ, ਥਾਣੇ ਦੇ ਅੰਦਰ ਸ਼ਰਾਬ ਦੀਆਂ ਖਾਲੀ ਬੋਤਲਾਂ ਪਈਆਂ ਥਾਣੇ ਦੇ ਗੇਟ ਦੇ, ਜਿਹੜਾ ਮੇਨ ਗੇਟ ਆ ਨਾ, ਇਹ ਹਰ ਥਾਣਿਆਂ ਦੀ ਇਹੋ ਕੰਡੀਸ਼ਨ ਆ, ਠੀਕ ਹੈ ਨਾ। ਪਰ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ, ਬਹੁਤ ਗਲਤ ਕੰਮ ਹੋ ਰਿਹਾ ਵਾ। ਪੁਲਿਸ ਵੱਲੋਂ ਧੱਕੇਸ਼ਾਹੀ ਲਗਾਤਾਰ ਕੀਤੀ ਜਾ ਰਹੀ ਆ। ਆਮ ਲੋਕਾਂ ਨੂੰ ਤਾਂ ਵੈਸੇ ਪੰਜਾਬ ਪੁਲਿਸ 'ਤੇ ਯਕੀਨ ਨਹੀਂ ਸੀ ਕਿ ਉਹ ਧੱਕੇ ਕਰਦੀ ਆ ਜੀ। ਜੇ ਪੱਤਰਕਾਰਾਂ ਨਾਲ ਧੱਕਾ ਹੁੰਦਾ ਤਾਂ ਮੈਂ ਉਹ ਲੋਕਾਂ ਦੇ ਨਾਲ ਖੜ੍ਹਾ ਵਾਂ ਜਿਹੜੇ ਹਮੇਸ਼ਾ ਪੰਜਾਬ ਪੁਲਿਸ ਦੇ ਖਿਲਾਫ ਨੇ, ਕਿਉਂਕਿ ਪੰਜਾਬ ਪੁਲਿਸ ਜੇ ਚੰਗੀ ਤਰ੍ਹਾਂ ਕੰਮ ਕਰਦੀ ਆ ਡਿਊਟੀ, ਵੱਡੀ ਗੱਲ ਹੈ ਕਿ ਹੱਥੀਂ ਪੈਣ ਦਾ ਕੰਮ ਹੈ ਕਿ ਅਸੀਂ ਉਹਨੂੰ ਡਿਊਟੀ ਕਰਨ ਤੋਂ ਥੋੜ੍ਹੀ ਰੋਕਦੇ ਪਏ ਹਾਂ, ਉਹ ਸਗੋਂ ਸਾਨੂੰ ਡਿਊਟੀ ਕਰਨ ਤੋਂ ਰੋਕਦਾ ਪਿਆ, ਸਾਡੇ ਕੰਮ ਕਰਨ ਤੋਂ ਰੋਕਦਾ ਪਿਆ। ਇਹਦਾ ਮਤਲਬ ਕੀ ਆ ਕਿ ਉਹ ਬੰਦਾ ਨਸ਼ੇ ਦੇ ਵਿੱਚ ਆ ਅਤੇ ਦੁਨੀਆ ਦੇ ਸਾਹਮਣੇ ਨਹੀਂ ਆਉਣਾ ਚਾਹੀਦਾ ਕਿ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਆ। ਇਸੇ ਕਰਕੇ ਰੋਕਿਆ ਨਾ ਉਹਨੇ, ਇਸੇ ਕਰਕੇ ਇਸ ਦੇ ਗਲ ਪਿਆ ਉਹ, ਇਹਨੂੰ ਸੱਟਾਂ ਲਾਈਆਂ।
ਜੇ ਤੁਹਾਨੂੰ ਇੰਨਾ ਡਰ ਆ ਤੇ ਆਪਣੀ ਡਿਊਟੀ ਤਰੀਕੇ ਨਾਲ ਨਿਭਾਓ ਨਾ, ਆਪਣੀ ਡਿਊਟੀ ਨੂੰ ਤਰੀਕੇ ਨਾਲ ਨਿਭਾਓ। ਤੁਸੀਂ ਕਿਉਂ ਨਹੀਂ ਤਰੀਕੇ ਨਾਲ ਨਿਭਾਉਂਦੇ? ਤਰੀਕੇ ਨਾਲ ਨਿਭਾਉਂਦੇ ਹੁੰਦੇ ਤੇ ਇਸ ਪੱਤਰਕਾਰ ਦੇ ਨਾਲ ਧੱਕੇਸ਼ਾਹੀ ਤਾਂ ਨਾ ਨਾ ਹੁੰਦੀ। ਆਮ ਲੋਕਾਂ ਦਾ ਕੀ ਹਾਲ ਕਰਦੇ ਹੋਏਗੀ ਪੰਜਾਬ ਪੁਲਿਸ? ਥਾਣਿਆਂ ਦੇ ਵਿੱਚ ਜਿਹੜੇ ਗਰੀਬ ਬੰਦੇ ਜਾਂਦੇ ਹੋਣਗੇ, ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ? ਇੱਕ ਪੱਤਰਕਾਰ ਨੂੰ ਰਾਤ ਨੂੰ ਉਹਦੀ ਨੌਕਰੀ ਕਰਨ ਤੋਂ, ਉਹਨੂੰ ਡਿਊਟੀ ਕਰਨ ਤੋਂ ਰੋਕਿਆ ਜਾ ਰਿਹਾ, ਤੇ ਜੇ ਦੂਸਰਾ ਬੰਦਾ, ਮਾਤੜ ਬੰਦਾ ਜੇ ਕੰਪਲੇਂਟ ਲੈ ਕੇ ਜਾਂਦਾ, ਉਹਦੀ ਤੇ ਸੁਣਵਾਈ ਨਹੀਂ ਹੁੰਦੀ ਹੋਣੀ, ਬਿਲਕੁਲ ਵੀ ਨਹੀਂ ਹੁੰਦੀ ਹੋਊਗੀ।
ਤਾਂ ਹੁਣ ਇਸ ਦੇ ਉੱਤੇ ਲੱਗਦਾ ਕਿੰਨੀ ਜਲਦੀ ਜਿਹੜਾ ਹੱਲ ਹੋ ਸਕਦਾ ਹੈ ਮਸਲੇ ਦੇ ਉੱਤੇ? ਕਿਉਂਕਿ ਹੁਣ ਮਾਮਲਾ ਜਿਹੜਾ ਭਖਿਆ ਹੋਇਆ ਹੈ, ਕਿਉਂਕਿ ਕਮਿਸ਼ਨਰ ਤੱਕ ਵੀ ਗੱਲ ਪਹੁੰਚ ਗਈ ਹੋਈ ਹੈ, ਪ੍ਰੈਸ ਕਲੱਬ ਦੇ ਪ੍ਰਧਾਨ ਤੱਕ ਵੀ ਪਹੁੰਚ ਗਈ। ਕਦੋਂ ਤੱਕ ਲੱਗਦਾ ਹੈ ਮਸਲਾ ਹੱਲ ਹੋ ਜਾਣਾ ਚਾਹੀਦਾ ਹੈ?
ਵੇਖੋ ਜੀ, ਇਹ ਹੁਣ ਉਹ ਪੱਤਰਕਾਰ ਦਾ ਝਗੜਾ ਨਹੀਂ ਆ। ਇਹ ਅੰਮ੍ਰਿਤਸਰ ਦੇ ਜਿੰਨੇ ਪੱਤਰਕਾਰ, ਅੰਮ੍ਰਿਤਸਰ ਦੇ ਛੱਡੋ, ਪੰਜਾਬ ਦੇ ਜਿੰਨੇ ਪੱਤਰਕਾਰ ਆ, ਇਹ ਉਹਨਾਂ ਸਾਰਿਆਂ ਦਾ ਝਗੜਾ ਆ, ਠੀਕ ਹੈ ਨਾ? ਇਹ ਸਾਰਿਆਂ ਨੂੰ ਇੱਕ ਹੋਣਾ ਪੈਣਾ ਆ। ਤੇ ਜਿਹੜੀ ਮੈਂ ਕਹਿੰਦਾ ਕਿ ਜਿਹੜਾ ਇੱਕ ਦੋ ਦਿਨ ਲੱਗਦੇ ਆ ਨਾ, ਉਹਨੂੰ ਅੱਜ ਦੇ ਅੱਜ ਕੁਛ ਘੰਟਿਆਂ ਦੇ ਵਿੱਚ ਇਹਦਾ ਹੱਲ ਹੋਣਾ ਚਾਹੀਦਾ, ਕੁਛ ਘੰਟਿਆਂ ਦੇ ਵਿੱਚ। ਹੁਣ ਇੱਕ ਪੱਤਰਕਾਰ ਦੀ ਗੱਲ ਨਹੀਂ ਆ, ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਹੁਣ ਸਾਰੇ ਪੱਤਰਕਾਰਾਂ ਦੀ ਲੜਾਈ ਆ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਕੈਮਰਾ ਯੂਨੀਅਨ ਦੇ ਪ੍ਰਧਾਨ ਵਿਸ਼ਾਲ ਸ਼ਰਮਾ ਜੀ ਤੇ ਉਹ ਪੱਤਰਕਾਰ ਜਿਨ੍ਹਾਂ ਨਾਲ ਰਾਤੀ ਬਦਸਲੂਕੀ ਪੁਲਿਸ ਮੁਲਾਜ਼ਮ ਵੱਲੋਂ ਕੀਤੀ ਗਈ ਹੈ। ਹੁਣ ਉਹ ਪੱਤਰਕਾਰ ਜਿਹੜੇ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ, ਅੱਜ ਖੁਦ ਇਨਸਾਫ ਦੀ ਮੰਗ ਜਿਹੜੇ ਲੈ ਕੇ ਖੜੇ ਨੇ। ਹੁਣ ਦੇਖਣਾ ਹੈਗਾ ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨੀ ਜਲਦੀ ਇਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਅਤੇ ਇਨਸਾਫ ਦਿੱਤਾ ਜਾਂਦਾ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.